K F C ਵਾਲਿਆਂ ਤੋਂ ਚਿਕਨ ਖਾਣ ਤੋਂ ਪਹਿਲਾਂ ਦੇਖ ਲਵੋ ਵੀਡੀਓ। ਹਾਂਜੀ, ਦੱਸ ਦਈਏ ਕਿ ਪਟਿਆਲਾ ਦੇ ਲੀਲਾ ਭਵਨ ਚੌਂਕ ਦੇ ਵਿੱਚ ਸਥਿਤ K F C chicken ਵਾਲੇ ਖਵਾ ਰਹੇ ਨੇ ਲੋਕਾਂ ਨੂੰ ਬਦਬੂਦਾਰ ਚਿਕਨ। ਨੌਜਵਾਨਾਂ ਨੇ ਵੀਡੀਓ ਬਣਾ ਕੇ ਕਰ ਦਿੱਤੀ ਸੋਸ਼ਲ ਮੀਡੀਆ ਤੇ ਵਾਇਰਲ। ਮੌਕੇ ਤੇ ਪਹੁੰਚ ਕੇ D H O ਨੇ ਮਾਰ ਕੇ ਦਿੱਤਾ ਛਾਪਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਗੁਰਮਿੰਦਰ ਸਿੰਘ ਚੀਮਾ।
ਭਾਈ, ਅੱਜ ਜਿਹੜਾ ਹੰਗਾਮਾ ਹੋ ਰਿਹਾ ਹੈ K F C ਦੇ ਬਾਹਰ, ਮਾਮਲਾ ਕੀ ਹੈ ਸਾਰਾ?
ਮਾਮਲਾ ਇਹ ਹੈ ਜੀ, ਅਸੀਂ ਉਰੇ ਆਰਡਰ ਕਰਨ ਆਏ ਸੀਗੇ ਵੈਜ ਦਾ, ਠੀਕ ਹੈ ਨਾ? ਪਰ ਜਦ ਅਸੀਂ ਸਡਨਲੀ ਜਦ ਅਸੀਂ ਉਰੇ ਪਹੁੰਚੇ ਤਾਂ ਦੋ ਮਿੰਟ ਬਾਅਦ ਇਹ ਪਤਾ ਨਹੀਂ ਕੀ ਆਇਆ ਨਹੀਂ ਆਇਆ, ਰੱਬ ਜਾਣੇ, ਇੰਨਾ ਮਾੜਾ ਚਿਕਨ ਦੀ ਸਮੈਲ ਆਈ ਵੀ ਉਹ ਤੁਸੀਂ ਬਰਦਾਸ਼ਤ ਨਹੀਂ ਕਰ ਸਕਦੇ। ਜਿਵੇਂ ਸਾਨੂੰ ਐ ਲੱਗੇ ਵੀ ਜਿਵੇਂ ਕੋਈ ਮਰਿਆ ਹੋਇਆ ਕੁੱਤਾ ਕਿਸੇ ਨੇ ਭੇਜਿਆ ਹੋਵੇ, ਠੀਕ ਹੈ ਨਾ ਜੀ? ਹੁਣ ਇਹ ਸਾਨੂੰ ਕਹਿੰਦੇ ਨੇ ਜੀ ਸਾਡੀ ਗੱਡੀ ਚੋਂ ਆਇਆ। ਬਈ ਤੁਹਾਡੀ ਗੱਡੀ ਦੇ ਵਿੱਚ ਤਾਂ ਮਾਈਨਸ ਸੱਤ ਡਿਗਰੀ ਟੈਂਪਰੇਚਰ ਆਲਵੇਸ ਚੌਵੀ ਘੰਟੇ ਰਹਿੰਦਾ।
ਆਰਡਰ ਕੀ ਕੀਤਾ ਸੀ ਸਰ ਤੁਸੀਂ?
ਅਸੀਂ ਤਾਂ ਵੈਜ ਆਰਡਰ ਕੀਤਾ ਸੀਗਾ ਬਾਈ। ਆ ਆ ਆ ਬੰਦੇ ਬੈਠੇ ਨੇ ਸਾਰੇ ਜਾਣੇ।
ਅਸੀਂ ਸਰ non veg order
ਕੀਤਾ। ਆ ਬੈਠਾ।
ਠੀਕ।
ਆ ਸਾਰੇ ਜਣੇ ਬੈਠੇ, ਇਹਨਾਂ ਨੇ ਨਾਨ ਵੈਜ ਆਰਡਰ ਕੀਤਾ, ਪਰ ਜਦ ਮੈਨੂੰ ਸਮੈਲ ਆਈ ਨਾ, ਮੈਂ ਕਿਹਾ ਬਈ ਇਹ ਤਾਂ ਬਹੁਤ ਗੰਦੀ ਸਮੈਲ ਹੈ ਬਾਈ, ਇਹ ਨਾਨ ਵੈਜ ਦਾ ਮਤਲਬ ਦੂਰ ਦੀ ਗੱਲ ਰਹੀ, ਵੀ ਇੰਨੀ ਮਾੜੀ ਸਮੈਲ ਇਹ ਤਾਂ ਮਤਲਬ ਜਿਵੇਂ ਲੱਗਦਾ ਵੀ ਜਿਵੇਂ ਮਰਿਆ ਹੋਇਆ ਕੁੱਤਾ ਨਹੀਂ ਹੁੰਦਾ ਬਈ, ਉਦਾਂ ਹੀ ਸਮੈਲ ਆਈ ਹੈ।
ਜੀ। ਜੀ।
ਤੇ ਫਿਰ ਅਸੀਂ ਉੱਪਰ ਗਏ, ਅਸੀਂ ਉੱਪਰ ਚੈੱਕ ਆਊਟ ਕਰਨ ਗਏ, ਸਾਨੂੰ ਇਹਨਾਂ ਨੇ ਪੰਤਾਲੀ ਮਿੰਟ ਦੀ ਇਹਨਾਂ ਨੇ ਗੇਟ ਨਹੀਂ ਖੋਲਿਆ ਕਿਸੇ ਨੇ ਵੀ। ਮੈਨੇਜਰ ਭੱਜਿਆ ਭੱਜਿਆ ਆਇਆ, ਉਹਨੇ ਆ ਕੇ ਅੰਦਰੋਂ ਅੰਦਰੋਂ ਆਪਣੇ ਬੰਦਿਆਂ ਨੂੰ ਕਿਹਾ ਵੀ ਗੇਟ ਬੰਦ ਕਰ ਦਿਓ। ਉਹਨਾਂ ਨੇ ਗੇਟ ਬੰਦ ਕਰਤਾ। ਹੁਣ ਹੁਣ ਉਹ ਕਹਿੰਦੇ ਜੀ ਅਸੀਂ ਡਸਟਬਿਨ ਸੁੱਟਤਾ। ਜਦ ਇਹ ਡਸਟਬਿਨ ਦੀ ਸਾਡੇ ਸਾਡੇ ਕੋਲ ਵੀਡੀਓ ਪਈਆਂ ਨੇ, ਉਹ ਡਸਟਬਿਨ ਦੇ ਵਿੱਚ ਬਈ ਸੁੱਟਿਆ, ਉਹ ਕੀ ਸੁੱਟਿਆ ਤੁਸੀਂ ਯਾਰ ਬਈ? ਉਹ ਉਹ ਸੁੱਟਿਆ ਨਾ ਸੁੱਟਿਆ ਇੱਕ ਬਰਾਬਰ ਹੈ।
ਜੀ।
ਬਿਲਕੁਲ ਠੀਕ ਹੈ ਬਾਈ। ਉਹਦੇ ਵਿੱਚ ਤੁਹਾਨੂੰ ਮੈਂ ਚਿਕਨ ਤੁਹਾਨੂੰ ਵੀਡੀਓ ਦਿਖਾ ਦੂੰਗਾ, I will I will send the video. ਉਹ ਇੰਨਾ ਮਾੜਾ ਚਿਕਨ ਸੀਗਾ ਬਾਈ, ਉਹ ਤੁਸੀਂ ਸੋਚ ਵੀ ਨਹੀਂ ਸਕਦੇ।
ਅੰਦਰ ਜਾ ਕੇ ਤੁਸੀਂ ਚੈੱਕ ਕੀਤਾ ਸੀ ਕਿ ਕਿਹੜਾ ਚਿਕਨ?
ਸਭ ਕੁਝ ਚੈੱਕ ਕੀਤਾ, ਸਭ ਕੁਝ ਚੈੱਕ ਕੀਤਾ ਜੀ ਅਸੀਂ।
ਤੁਹਾਡੇ ਕੋਲ ਜਿਹੜਾ ਉਹ ਚਿਕਨ ਤੁਸੀਂ ਆਰਡਰ ਕੀਤਾ, ਉਹ ਹੈਗਾ ਮੌਜੂਦ ਕਿ ਉਹਨਾਂ ਨੇ ਵਾਪਸ ਲੈ ਲਿਆ?
ਦੇਖੋ, ਮੈਂ ਚਿਕਨ ਆਰਡਰ ਨਹੀਂ ਕੀਤਾ, ਮੈਂ ਆਪਣੇ ਬੱਚੇ ਲਈ ਵੈਜ ਆਰਡਰ ਕੀਤਾ ਸੀਗਾ, ਪਰ ਆਹ ਤੇ ਆਹ ਬਾਈ
ਬਿਲਕੁਲ, ਅਸੀਂ ਆਰਡਰ ਕੀਤਾ ਸੀ।
ਦੋ ਮਿੰਟ ਤੁਹਾਡੀ ਕਰਨੀ।
ਠੀਕ ਹੈ ਨਾ, ਇਹ ਸਾਰਿਆਂ ਨੇ ਨਾਨ
ਮੈਡਮ, ਇੱਕ ਰਾਤ ਮਾਮਲਾ ਆਇਆ ਸੀ K F C ਦਾ, ਤੇ ਮਾਮਲਾ ਕੀ ਸੀ ਤੇ ਹੁਣ ਕਿੱਦਾਂ ਦੀ ਤੁਸੀਂ ਇਹਦੇ ਸੈਂਪਲ ਕਰੇ?
ਜਦੋਂ ਹੀ ਸਾਡੇ ਸਾਹਮਣੇ ਮਾਮਲਾ ਆਇਆ, ਅਸੀਂ ਨਾ- ਨਾਲ ਦੀ ਨਾਲ ਆਪਣੀ ਮੈਂ ਸਿਹਤ ਟੀਮ ਦੇ ਨਾਲ ਇੱਥੇ ਪਹੁੰਚੀ ਹੋਈ ਹਾਂ। ਅਸੀਂ ਹੁਣ ਥੋਰੋਲੀ ਸਾਰੀ ਇਨਸਪੈਕਸ਼ਨ ਕਰਾਂਗੇ, ਸਾਰੇ ਸਟੋਰ ਦੀ ਇਨਸਪੈਕਸ਼ਨ ਕਰਾਂਗੇ ਅਤੇ ਅ- ਜੋ ਵੀ ਸਾਨੂੰ ਚਿਕਨ ਦੀ ਸ਼ਿਕਾਇਤ ਮਿਲੀ ਹੈ, ਉਹਦੇ ਸੈਂਪਲ ਭਰਾਂਗੇ ਅਤੇ ਜੋ ਰਾਤੀ ਮੌਕੇ ਤੇ ਪੁਲਿਸ ਮੌਜੂਦ ਸੀ, ਜੋ ਮੌ- ਪੁਲਿਸ ਨੇ ਸੈਂਪਲ ਲਿੱਤਾ ਆ, ਉਹਦੇ ਵੀ ਸੈਂਪਲ ਲਵਾਂਗੇ ਤੇ ਸਾਡੇ ਖਰੜ ਫੂਡ ਲੈਬ ਦੇ ਵਿੱਚ ਟੈਸਟਿੰਗ ਲਈ ਭੇਜਾਂਗੇ। ਜੋ ਵੀ ਉਹਦਾ ਰਿਜ਼ਲਟ ਆਏਗਾ, ਉਹਦੇ ਅਕੋਰਡਿੰਗਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਮ, ਰਾਤੀ ਹੰਗਾਮਾ ਵੀ ਹੋਇਆ ਸੀ ਤੇ ਕੁਆਂਟੀਟੀ ਵੀ ਜ਼ਿਆਦਾ, ਕਹਿੰਦੇ ਪੰਦਰਾਂ ਤੋਂ ਵੀਹ ਕਿਲੋ ਜਿਹੜਾ ਚਿਕਨ ਇਹਨਾਂ ਨੇ ਲੋਕਾਂ ਨੂੰ, ਇਹ ਕਹਿੰਦੇ ਸਮੈਲ ਵੀ ਬਹੁਤ ਸੀ, ਲੋਕਾਂ ਦਾ ਇਲਜ਼ਾਮ ਲਾਣਾ ਇਹਨਾਂ ਦੇ ਉੱਤੇ।
ਹੂੰ
ਤੇ ਹੁਣ ਕਿਹੜੇ ਕਿਹੜੇ ਸੈਂਪਲ ਵੀ ਭਰੇ ਗਏ, ਕਿਸ ਟਾਈਪ ਦੇ ਸੈਂਪਲ?
ਜੋ ਇਹਨਾਂ ਦੇ ਇਸ ਟਾਈਮ ਡਿਊਟੀ ਤੇ ਮੈਨੇਜਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜੋ ਉਹਨਾਂ ਦਾ ਕਹਿਣਾ, ਉਹਨਾਂ ਨੇ ਇਹ ਕਿਹਾ ਕਿ ਉਹ ਅਸੀਂ ਸੀਲ ਕਰਕੇ ਅਸੀਂ ਅਲੱਗ ਤੋਂ ਇੱਕ ਸ- ਰੱਖੇ ਹੋਏ ਸੀਗੇ ਸਟੋਰ ਦੇ ਵਿੱਚ ਤੇ ਡਸਟਬਿਨ 'ਚ। ਜੋ ਇਹਨਾਂ ਦਾ ਵੈਂਡਰ ਹੈ, ਉਹ ਨੈਕਸਟ ਡੇ ਲੈ ਕੇ ਜਾਂਦਾ ਆ ਤੇ ਉਹ ਏਸੀ ਹੋਣ ਕਰਕੇ ਉਹ ਸਮੈਲ ਆ ਰਹੀ ਸੀਗੀ, ਕਿਉਂਕਿ ਉਹਨਾਂ ਨੇ ਡਿਸਟਰੋਏ ਕਰਨ ਲਈ ਰੱਖਿਆ ਸੀ, ਜੋ ਇਹਨਾਂ ਦੇ ਮੈਨੇਜਰ ਦਾ ਕਹਿਣਾ। ਬਟ ਅਸੀਂ ਆਪਣੀ ਜਿਹੜੀ ਹੈਗੀ ਆ ਫੂਡ ਟੀਮ ਦੀ ਸਖਤ ਸਖਤੀ ਨਾਲ ਸਾਰੀ ਛਾਨਬੀਨ ਕਰਾਂਗੇ, ਸਾਰੇ ਚੈਕਿੰਗ ਕਰਾਂਗੇ ਤੇ ਜੋ ਵੀ ਉਹਨਾਂ ਦੇ ਹੈਗੇ ਆ ਸੈਂਪਲ ਹੈ, ਉਹ ਲਿੱਤੇ ਜਾਣਗੇ ਤੇ ਖਰੜ ਲੈਬ ਦੇ ਵਿੱਚ ਭੇਜੇ ਜਾਣਗੇ।
ਮੈਡਮ, ਕਿੱਦਾਂ ਦੇ ਇਤਨਾ ਵੱਡਾ ਬ੍ਰਾਂਡ ਹੈ, ਇਤਨੀ ਵੱਡੀ ਅਣਗਹਿਲੀ ਹੋਣਾ, ਇਹ ਕਿੱਦਾਂ ਦੇਖਦੇ ਹੋ ਇਹਨਾਂ ਦੀ?
ਹਮ, ਇਹ ਉਹ ਜੇ ਇਹਨਾਂ ਨੇ ਇਹਨਾਂ ਦੀ ਅਣਗਹਿਲੀ ਪਾਈ ਜਾਂਦੀ ਹੈ ਕਿ ਉਹ ਖਰਾਬ ਸੈਂਪਲ ਫੇਲ ਪਾਏ ਜਾਂਦੇ ਨੇ, ਤਾਂ ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਔਰ ਮੈਂ ਤੁਹਾਨੂੰ ਇਹ ਦੱਸ ਦਿੰਦੀ ਹਾਂ ਕਿ ਸਾਡੀ ਫੂਡ ਟੀਮ ਜਿਹੜੀ ਹੈਗੀ, ਲਗਾਤਾਰ ਲਗਾਤਾਰ ਲੋਕਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਸੈਂਪਲਿੰਗ ਕਰ ਰਹੀ ਹੈ। ਸਤੰਬਰ ਸਤੰਬਰ ਦੇ ਮਹੀਨੇ ਵਿੱਚ ਚਾਹੇ ਫਲੱਡਸ ਆਏ ਹੋਏ ਸੀ, ਫੇਰ ਵੀ ਸਾਡੀ ਟੀਮ ਨੇ ਚੁਰੰਜਾ ਟੂ ਸੱਤਰ ਦੇ ਵਿਚਕਾਰ ਜਿਹੜੇ ਨੇ ਫੂਡ ਸੈਂਪਲਿੰਗ ਕੀਤੀ ਹੈ, ਸੈਂਪਲ ਲਿੱਤੇ ਨੇ। ਉਹਨਾਂ ਵਿੱਚੋਂ ਤਕਰੀਬਨ ਤਕਰੀਬਨ ਪੰਦਰਾਂ ਸੈਂਪਲ ਜਿਹੜੇ ਨੇ ਅਸੀਂ food and food products ਦੇ ਰਿਲੇਟਡ ਲਿੱਤੇ ਨੇ। ਬਾਕੀ ਅਸੀਂ ਫਰੂਟਸ ਦੇ ਸੈਂਪਲ ਲਿੱਤੇ ਨੇ, ਯੂਜ਼ਡ ਕੁਕਿੰਗ ਆਇਲ ਦੇ ਸੈਂਪਲ ਲਿੱਤੇ ਨੇ, ਵੈਜੀਟੇਬਲਸ ਦੇ ਸੈਂਪਲ ਲਿੱਤੇ ਨੇ ਤੇ ਦੁੱਧ ਦੇ, ਪਨੀਰ ਦੇ, ਬਰਫੀ ਦੇ ਸਾਰੇ ਸੈਂਪਲ ਲਿੱਤੇ ਨੇ ਔਰ ਉੱਪਰ ਭੇਜੇ ਨੇ। ਔਰ ਉਸੇ ਦੇ ਕੜੀ ਦੇ ਵਿੱਚ ਵੀ ਜਿਵੇਂ ਤੁਸੀਂ ਸਾਰੇ ਸ਼ਿਕਾਇਤ ਕਰਦੇ ਹੋ ਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਸੈਂਪਲ ਦੀ ਰਿਪੋਰਟ ਕੀ ਆਂਦੀ ਹੈ, ਅੱਜ ਵੀ ਅੱਜ ਵੀ ਜਿਹੜਾ ਹੈਗਾ ਸਾਡੇ ਅਸੀਂ ਆਪਣੀ ਪੇਸ਼ੀ ਲ- ਭੁਗਤ ਕੇ ਆਏ ਆ। ਦਸ ਸੈਂਪਲ ਸਾਡੇ ਕੋਰਟ ਦੇ ਵਿੱਚ ਕੇਸ, ਸੀਜੀਐਮ ਮੈਡਮ ਦੀ ਕੋਰਟ 'ਚ ਕੇਸ ਲੱਗੇ ਹੋਏ ਸੀ, ਅਸੀਂ ਉਹਨਾਂ ਦੀ ਅਪੀਲ ਲੈ ਕੇ।
ਮੈਮ, ਦੀਵਾਲੀ ਦਾ
ਕਿੰਨੀ ਦੇਰ ਬਾਅਦ ਆਉਂਦੀ ਹੈ ਜੀ?
ਹਾਂਜੀ, ਜਿਹੜੀ ਫੂਡ ਸੇਫਟੀ ਲੈਬ ਹੈ ਸਾਡੀ ਖਰੜ, ਉਹਦੇ ਵਿੱਚ ਵਿਦਨ fourteen days, working fourteen days ਦੇ ਵਿੱਚ ਆ ਜਾਂਦੀ ਹੈ। ਕਈ ਵਾਰੀ ਜਿਹੜੀਆਂ ਪੈਰੀਸ਼ੇਬਲ ਆਈਟਮਸ ਹੁੰਦੀਆਂ ਨੇ, ਉਹਨਾਂ ਦਾ ਅਸੀਂ ਰਿਕੁਐਸਟ ਕਰਕੇ, ਡਾਇਰੈਕਟਰ ਮੈਡਮ ਨੂੰ ਰਿਕੁਐਸਟ ਕਰਕੇ ਉਹਨਾਂ ਦੀ ਰਿਪੋਰਟ ਕਈ ਵਾਰੀ ਜਲਦੀ ਵੀ ਆ ਜਾਂਦੀ ਹੈ ਜਦੋਂ ਅਹ, ਤੇ ਪੈਰੀਸ਼ੇਬਲ ਆਈਟਮਸ the. Otherwise, according to act, within fourteen days of working fourteen days ਵਿੱਚ ਰਿਪੋਰਟ ਆ ਜਾਂਦੀ ਹੈ।
ਮੈਮ, ਤਿਉਹਾਰਾਂ ਦੇ ਦਿਨ ਹੈ, ਇਦਾਂ ਜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰੋ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿਉਂਕਿ ਦੀਵਾਲੀ ਵੀ ਆ ਰਹੀ ਹੈ ਮੈਮ, ਤਿਉਹਾਰਾਂ ਤੇ।
ਤੁਹਾਨੂੰ ਜਿੱਦਾਂ ਕਿ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਅਸੀਂ ਸਾਡੀ ਪੂਰੀ ਟੀਮ ਦਿਨ ਰਾਤ ਚੈਕਿੰਗ ਤੇ ਲੱਗੀ ਹੋਈ ਹੈ ਔਰ ਅ, ਤੁਹਾਨੂੰ ਵੀ ਅਗਰ ਕੋਈ ਜਦੋਂ ਵੀ ਕੋਈ ਖਬਰ ਮਿਲਦੀ ਹੈ, ਅਸੀਂ ਦਿਨ ਔਰ ਰਾਤ ਪੂਰੀ ਤਰ੍ਹਾਂ ਤੁਹਾਡੇ ਲਈ ਹਾਜ਼ਰ ਹਾਂ। ਸਾਨੂੰ ਜਦੋਂ ਵੀ ਤੁਸੀਂ ਦੱਸੋਗੇ, ਇਨਫੋਰਮ ਕਰੋਗੇ, ਨਾਲ ਦੀ ਨਾਲ ਅਸੀਂ ਆਪਣੀ ਕਾਰਵਾਈ ਕਰਾਂਗੇ।
ਠੀਕ ਹੈ।
Thank.
Sir, ਇਹ ਜਿਹੜਾ K F C ਦਾ ਮੈਟਰ ਆਇਆ, ਮਾਮਲਾ ਕੀ ਹੈ?
ਮਾਮਲਾ ਦਰਖਾਸਤ ਆਈ ਹੈ ਵੀ ਉੱਥੇ ਚਿਕਨ ਚੋਂ ਸਮੈਲ ਆ ਰਹੀ ਸੀ। ਦਰਖਾਸਤ ਆ ਗਈ ਹੈ, ਅਸੀਂ ਵੈਰੀਫਾਈ ਕਰਕੇ ਜੈਸੀ ਸੂਰਤ ਕਾਰਵਾਈ ਲਿਆਵਾਂਗੇ ਅਮਲ 'ਚ।
ਤੁਸੀਂ ਜਾਂਚ ਕੀਤਾ ਸੀ ਸਰ, ਚਿਕਨ ਵਗੈਰਾ ਦੇਖਿਆ ਸੀ, ਹੈ ਗੱਲ ਸੱਚੀ?
ਹਜੇ ਚੈੱਕ ਨਹੀਂ ਕੀਤਾ ਸੀ, ਅਸੀਂ ਲੈ ਕੇ ਲੈਬੋਰਟਰੀ 'ਚ ਭੇਜਾਂਗੇ ਜਿਵੇਂ ਵੀ ਹੋਈ ਜੈਸੀ।
ਕਬਜ਼ੇ 'ਚ ਲੈ ਲਿਆ ਆਪਣੇ?
ਹਾਂ।
ਕੋਈ ਬੰਦਾ ਵੀ ਫੜਿਆ ਇਹਦੇ ਵਿੱਚ ਕੋਈ ਸਰ?
ਨਹੀਂ, ਅਜੇ ਨਹੀਂ ਕੋਈ ਗ੍ਰਿਫਤਾਰੀ ਹੋਈ।
ਜੀ।
ਗ੍ਰਿਫਤਾਰੀ ਤਾਂ ਮੁਕੱਦਮੇ 'ਚ ਹੋਏਗੀ, ਜੇ ਮੁਕੱਦਮਾ ਦਰਜ ਹੋਏਗਾ ਫਿਰ।
ਜੀ, ਅਜੇ ਤੱਕ ਫਿਲਹਾਲ ਜਾਂਚ ਪੜਤਾਲ ਸੇ ਕੋਈ ਬੰਦਾ ਲੈ ਕੇ ਆਏ ਹੋ?
ਜਾਂਚ ਚੱਲਦੀ, ਹਾਂ ਹਾਂ, ਜਾਂਚ ਜਾਂਚ ਕਰਾਂਗੇ ਅਜੇ।
ਜੀ।
ਕਿਤਨਾ ਕੁ ਹੈ ਕੁਆਂਟੀਟੀ, ਕਿਤਨੇ ਕੁ ਹੈ? ਕਿਉਂਕਿ ਜਿਹੜੇ ਕਹਿ ਰਹੇ ਆ ਕਿ ਜ਼ਿਆਦਾ ਕੁਆਂਟੀਟੀ ਸੀ, ਪੰਦਰਾਂ ਤੋਂ ਵੀਹ ਦੇ ਉੱਪਰ ਜ਼ਿਆਦਾ ਸੀ।
ਕੰਪਲੇਂਟਡ ਕਹਿ ਰਹੇ ਵੀ ਕੁਆਂਟੀਟੀ ਜ਼ਿਆਦਾ ਸੀਗੀ।
ਵੀਹ ਕੁ ਕਿਲੋ, ਵੀਹ ਕਿਲੋ ਹੈ ਜਾਂ।
ਜੀ, ਅੱਗੇ ਕੀ ਕਾਰਵਾਈ ਹੋਣ ਜਾ ਰਹੀ ਹੈ ਸਰ ਇਹਦੇ ਉੱਪਰ?
ਜੈਸੀ ਰਿਪੋਰਟ ਆਏਗੀ, ਉਸ ਹਿਸਾਬ ਨਾਲ ਕਾਰਵਾਈ ਅਮਲ ਚ ਲਿਆਵਾਂਗੇ। ਜੇ- ਜਿਹੜੀ ਬਣਦੀ ਹੈ,
ਠੀਕ
ਜੀ।
ਸਖਤ ਤੋਂ ਸਖਤ ਬਣਦੀ ਹੈ ਤਾਂ ਸਖਤ ਲਿਆਵਾਂਗੇ।
ਠੀਕ ਹੈ।
ਠੀਕ।